ਗਿਆ। ਇਹ ਗੱਲ ਬਿਲਕੁਲ। ਇੱਕ ਹੋਰ ਗੱਲ ਨੁਕਤਾ ਸੁਣੋ। ਭਗਵੰਤ ਮਾਨ ਤੇ ਕੇ- ਕੇਜਰੀਵਾਲ, ਚਲੋ ਉਹਨਾਂ ਨੇ ਖੁਸ਼ੀ ਮਨਾਉਣੀ ਆ, ਉਹਨਾਂ ਦਾ ਰਾਈਟ ਬਣਦਾ। ਉਹ ਕਹਿਣਗੇ ਜੀ ਅਸੀਂ ਤਾਂ ਜਿੱਤ ਲਈ ਇਲੈਕਸ਼ਨ ਤੇ ਹੁਣ ਬਸ ਤਿਆਰੀ ਕਰੋ ਦੋ ਹਜ਼ਾਰ ਸਤਾਈ ਦੀ। ਇਹ ਜਿਹੜੀ ਇਲੈਕਸ਼ਨ ਦਾ ਨਤੀਜਾ ਤੁਸੀਂ ਕੱਢ ਲਓ, ਜਿਹੜੀ ਭ- ਭਗਵੰਤ ਮਾਨ ਦੀ ਅ, ਆਮ ਆਦਮੀ ਕ- ਪਾਰਟੀ ਦੇ ਕੈਂਡੀਡੇਟ ਨੂੰ ਵੋਟ ਪਈ ਆ, ਉਹ ਬਤਾਲੀ ਹਜ਼ਾਰ ਵੋਟ ਪਈ ਆ। ਟੋਟਲ ਵੋਟ ਪੋਲ ਹੋਈ ਆ ਇੱਕ ਲੱਖ ਸਤਾਰਾਂ ਹਜ਼ਾਰ। ਅਗਰ ਆਪਾਂ ਪਰਸੈਂਟੇਜ ਦੇਖਾਂਗੇ ਤੇ ਅਕਾਲੀ ਦਲ ਦੇ, ਸੌਰੀ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਪਈ ਆ ਅ, ਲਗਭਗ ਛੱਤੀ ਪਰਸੈਂਟ ਵੋਟ ਅਪਰੋਕਸੀਮੇਟਲੀ। ਇਹਦਾ ਮਤਲਬ ਆ ਕਿ ਚੌਂਹਠ ਪਰਸੈਂਟ ਲੋਕ ਅੱਜ ਝਾੜੂ ਪਾਰਟੀ ਦੀ ਸਰਕਾਰ ਦੇ ਬੌਕਰ ਦੇ ਖਿਲਾਫ ਖੜੇ ਨੇ ਅੱਜ ਵੀ, ਚੌਂਹਠ ਪਰਸੈਂਟ। ਇਹ ਕੋਈ ਛੋਟਾ ਸੰਕੇਤ ਨਹੀਂਗਾ। That means they are totally unpopular. ਔਰ ਜੋ ਇਹਨਾਂ ਨੇ ਕੁਝ ਪਿੱਛੇ ਕੀਤਾ, ਐਂਟੀ ਸਿੱਖ ਫੈਸਲੇ ਲਏ ਨੇ, ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਬਾਹਰ ਅ, ਭੇਜਿਆ ਦੂਜੀਆਂ ਜੇਲ੍ਹਾਂ ਸਟੇਟਾਂ 'ਚ, ਝੂਠੇ ਪੁਲਿਸ ਮੁਕਾਬਲਿਆਂ ਵਿੱਚ ਨੌਜਵਾਨਾਂ ਨੂੰ ਮਾਰਿਆ, ਪੁਲਿਸ ਨੂੰ ਇੰਨਾ ਅਧਿਕਾਰ ਦਿੱਤਾ ਵਾ ਕਿ ਜਿਹਨੂੰ ਮਰਜ਼ੀ ਢਾਹ ਲਓ, ਕੁੱਟ ਲਓ, ਜਥੇਬੰਦੀਆਂ ਕੁੱਟੋ। ਕਿਸਾਨਾਂ ਦਾ ਅੰਦੋਲਨ ਪੀਲੇ ਪੰਜੇ ਨਾਲ, ਬੁਲਡੋਜ਼ਰ ਦੇ ਨਾਲ ਖਦੇੜਿਆ, ਉਹਨਾਂ ਨੂੰ ਕੁੱਟਿਆ ਸਾਰਿਆਂ ਨੂੰ। ਔਰ ਪਤਾ ਨਹੀਂ ਕਿੰਨੇ ਝੂਠੇ ਪਰਚੇ ਪੰਜਾਬ ਦੇ ਵਿੱਚ ਦਰਜ ਹੋਏ ਨੇ ਕੰਸਿਸਟੈਂਟਲੀ, ਲਗਾਤਾਰ। ਇਸੇ ਤਰਨਤਾਰਨ ਦੀ ਇਲੈਕਸ਼ਨ ਵਿੱਚ ਮੇਰਾ ਖਿਆਲ ਹੈ ਕਿ ਜ਼ਿਆਦਾ ਨਹੀਂ ਤਾਂ ਦਰਜਨਾਂ ਪਰਚੇ ਦਰਜ ਕੀਤੇ। ਇਲੈਕਸ਼ਨ ਵਾਲੇ ਦਿਨ ਪੁਲਿਸ ਦੇ ਐਸਐਸਪੀ ਸਾਹਿਬ ਬਾਹਾਂ ਚੜਾ ਕੇ ਐਂ ਘੁੰਮ ਰਹੇ ਸੀ ਜਿਵੇਂ ਕਿ ਆਮ ਆਦਮੀ ਦੇ ਏਜੰਟ ਹੁੰਦੇ ਪੋਲਿੰਗ। ਇਹ ਬੂਥ ਮੇਂ ਚੈਕਿੰਗ ਕਰੋ, ਅ, ਇਹ ਬੂਥ ਮੇਂ ਚੈਕਿੰਗ ਕਰੋ। ਕਦੀ ਇਲੈਕਸ਼ਨਾਂ ਦੇ ਦੌਰਾਨ ਚੱਲਦੀ ਇਲੈਕਸ਼ਨ 'ਚ ਕਿਸੇ ਦੇ ਪਾਰਟੀ ਦੇ ਬੂਥਾਂ ਤੇ ਜਾ ਕੇ ਚੈਕਿੰਗ ਕਰ ਸਕਦੇ ਤੁਸੀਂ? ਅੱਛਾ, ਜਿੱਥੇ ਦਿਲ ਕਰਦਾ ਕਿ ਸਾਨੂੰ ਸ਼ੱਕ ਹੈ ਇੱਥੇ ਨਸ਼ੇ ਹੋ ਸਕਦੇ ਨੇ, ਸਾਨੂੰ ਸ਼ੱਕ ਹੈ ਇੱਥੇ ਐਮੂਨੀਸ਼ਨ ਹੋ ਸਕਦਾ ਵਾ। ਇਸ ਕਰਕੇ ਮੇਰੇ ਵੀਰੋ, ਇਹ ਸਾਰਾ ਫਰਾਡੂਲੈਂਟ ਰਿਜ਼ਲਟ ਹੈ ਅਕੋਰਡਿੰਗ ਟੂ ਮੀ, ਇੱਕ ਭੁਲੇਖਾ ਪਾਉਣ ਵਾਲਾ ਰਿਜ਼ਲਟ ਹੈ। ਅਸਲ ਰਿਜ਼ਲਟ ਜਿਹੜਾ ਦੋ ਹਜ਼ਾਰ ਸਤਾਈ ਵਿੱਚ ਆਵੇਗਾ। ਹਾਂ, ਕਾਂਗਰਸ ਪਾਰਟੀ ਨੂੰ ਪੜਚੋਲ ਕਰਨੀ ਚਾਹੀਦੀ ਆ ਕਿ ਅਸੀਂ ਪ੍ਰਿੰਸੀਪਲ ਆਪੋਜੀਸ਼ਨ ਪਾਰਟੀ ਆ, ਕਿ ਕੀ ਅਸੀਂ ਪੰਜਾਬ ਦੇ ਵਿੱਚ ਅ, ਪੂਰਾ ਡਟਵਾਂ ਵਿਰੋਧ ਕਰ ਰਹੇ ਹਾਂ ਸਰਕਾਰ ਦਾ? ਜਿਹੜੇ ਮੁੱਦੇ ਆ ਰਹੇ ਨੇ ਰਿਪੀਟਡਲੀ, ਕਿ ਅਸੀਂ ਉਹਨਾਂ ਸਾਰੇ ਮੁੱਦਿਆਂ ਦਾ ਅ, ਵਿਧਾਨ ਸਭਾ ਦੇ ਅੰਦਰ ਤੇ ਬਾਹਰ ਪੂਰਾ ਡਟ ਕੇ ਵਿਰੋਧ ਕਰ ਰਹੇ ਹਾਂ। ਮੇਰੇ ਹਿਸਾਬ ਦੇ ਨਾਲ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹ ਗੱਲ ਜਾ ਰਹੀ ਆ, ਬਲਕਿ ਸਾਰੀ ਆਪੋਜੀਸ਼ਨ ਤੇ ਜਾ ਰਹੀ ਆ ਕਿ ਆਪੋਜੀਸ਼ਨ ਜਿਹੜੇ ਆ, ਜਿਹੜੇ ਅਸਲ ਜਿੱਥੇ ਸਰਕਾਰਾਂ ਨੂੰ ਘੇਰਿਆ ਜਾ ਸਕਦਾ, ਬੇਨਕਾਬ ਕੀਤਾ ਜਾ ਸ- ਸਕਦਾ, ਉਹ ਕਿਤੇ ਨਾ ਕਿਤੇ ਮੁੱਦੇ ਛੱਡੇ ਜਾ ਰਹੇ ਨੇ। ਆਹ ਦੋ ਤਿੰਨ ਮੁੱਦੇ ਤਾਂ ਤਾਜ਼ੇ ਹੀ ਮੈਂ ਪਹਿਲਾਂ ਵੀ ਆਊਟਲਾਈਨ ਕੀਤੇ, ਅੱਜ ਵੀ ਕਰ ਦੇਣਾ। ਡੀਆਈਜੀ ਭੁੱਲਰ ਦੀ ਸੀਬੀਆਈ ਵੱਲੋਂ ਭ੍ਰਿਸ਼ਟਾਚਾਰ ਵਿੱਚ ਗ੍ਰਿਫਤਾਰੀ, ਸਾਢੇ ਸੱਤ ਕਰੋੜ ਰੁਪਇਆ ਕੈਸ਼, ਢਾਈ ਕਿਲੋ ਸੋਨਾ, ਪੰਜਾਹ ਪ੍ਰਾਪਰਟੀਆਂ ਲੁਧਿਆਣੇ 'ਚ, ਅ, ਕੈਨੇਡਾ ਤੇ ਦੁਬਈ ਦੇ ਵਿੱਚ ਪ੍ਰਾਪਰਟੀਆਂ। ਲੇਕਿਨ ਆਪੋਜੀਸ਼ਨ ਨੇ, ਤਮਾਮ ਆਪੋਜੀਸ਼ਨ ਨੇ, ਸੌਰੀ ਟੂ ਸੇ, ਇਸ ਮੁੱਦੇ ਨੂੰ ਜਿੰਨੇ ਇਫੈਕਟਿਵਲੀ ਚੁੱਕਣਾ ਚਾਹੀਦਾ ਸੀਗਾ। ਤਰਨਤਾਰਨ ਤਾਂ ਹਰ ਪਿੰਡ ਦੇ ਬਾਹਰ, ਹਰ ਗਲੀ ਕੂਚੇ ਵਿੱਚ ਬੋਰਡ ਲੱਗਣੇ ਹੋਣੇ ਚਾਹੀਦੇ ਸੀ ਕਿ ਆਮ ਆਦਮੀ ਪਾਰਟੀ ਦਾ ਕੱਟੜ ਇਮਾਨਦਾਰੀ ਦਾ ਫੱਟਾ ਖਤਮ, ਕੇਜਰੀਵਾਲ ਦੀ ਅਖੌਤੀ ਕੱਟੜ ਇਮਾਨਦਾਰੀ ਦਾ ਜਿਹੜਾ ਸੀਗਾ ਖੁਲਾਸਾ, ਬੇਨਕਾਬ। ਇਹਨਾਂ ਦੀ ਇਹਨਾਂ ਦੇ ਨੱਕ ਦੇ ਥੱਲੇ ਚੰਡੀਗੜ੍ਹ ਵਿੱਚ ਇਹਨਾਂ ਦਾ ਚਹੇਤਾ ਅਫਸਰ, ਐਡੀ ਵੱਡੀ ਰਕਮ ਤੇ ਐਡੀ ਵੱਡੀ ਪ੍ਰਾਪਰਟੀ ਤੇ ਐਡੀ ਵੱਡੀ ਰਾਸ਼ੀ। ਅਗਰ ਕਿਤੇ ਸਾਰੇ ਪੰਜਾਬ ਦੇ ਪੁਲਿਸ ਆਫਸਰਸ ਦੀ ਤੇ ਬਿਊਰੋਕਰੈਟਸ ਦੀ, ਅੱਛਾ ਵਿੱਚੇ ਹੀ ਪੋਲੀਟੀਸ਼ੀਅਨਸ ਤੇ ਮਿਨਿਸਟਰਸ ਦੀ ਜਾਂਚ ਹੋਵੇ ਤਾਂ ਮੇਰਾ ਮੰਨਣਾ ਕਿ ਚਾਰ ਲੱਖ ਕਰੋੜ ਦਾ ਕਰਜ਼ਾ ਤਾਂ ਇਹਨਾਂ ਲੋਕਾਂ ਦੇ ਕੋਲ ਹੀ ਪਿਆ ਮੇਰੇ ਵੀਰੋ। ਲੇਕਿਨ ਅਨਫੋਰਚੂਨੇਟਲੀ ਸਾਰੀ ਤਮਾਮ ਆਪੋਜੀਸ਼ਨ ਨੇ ਇਹਦੇ ਤੇ ਅ, ਦਮਦਾਰ ਤਰੀਕੇ ਨਾਲ ਇਹਦਾ ਇਸ ਮਸਲੇ ਨੂੰ ਉਠਾਇਆ ਨਹੀਂ। ਅੱਛਾ, ਭਗਵੰਤ ਮਾਨ ਦੀ ਜੀ ਇੱਕ ਸੈਕਸ ਟੇਪ ਆਈ ਔਰ ਵੀਡੀਓ ਆਈ, ਹੋ ਸਕਦਾ A I ਦੀ ਤਿਆਰ ਕੀਤੀ ਹੋਵੇ, ਨੋ ਡਾਊਟ ਅਬਾਊਟ that. ਅਸੀਂ ਉਮੀਦ ਕਰਦੇ ਕਿ ਸਾਡਾ ਮੁੱਖ ਮੰਤਰੀ ਇਸ ਲੈਵਲ ਤੱਕ ਨਹੀਂ ਗਿਰੇਗਾ ਕਿ ਰਸ਼ੀਅਨ ਔਰਤਾਂ ਦੇ ਨਾਲ ਹੋਟਲਾਂ ਦੇ ਵਿੱਚ ਕੈਨੇਡਾ ਘੁੰਮਦਾ ਹੋਵੇਗਾ। ਲੇਕਿਨ ਕਿਸੇ ਆਪੋਜੀਸ਼ਨ ਦੇ ਲੀਡਰ ਨੇ ਇਹ ਪੁੱਛਿਆ ਆਮ ਆਦਮੀ ਪਾਰਟੀ ਸਰਕਾਰ ਨੂੰ, ਭਗਵੰਤ ਮਾਨ ਨੂੰ, ਕਿ ਬਈ ਇਸ ਔ- ਇਸ ਟੇਪ ਨੂੰ, ਇਸ ਵੀਡੀਓ ਨੂੰ ਅ, ਅ, ਇੱਕ ਤਰਫ ਇੱਕ ਤਰਫਾ ਨਕਾਰਨ ਤੋਂ ਪਹਿਲਾਂ ਕੀ ਇਸ ਦੀ ਕਿਸੇ ਫੋਰੈਂਸਿਕ ਲੈਬ ਤੋਂ ਜਾਂਚ ਕਰਵਾਈ ਹੈ? ਕਿ ਮੋ- ਮੋਹਾਲੀ ਦੀ ਅਦਾਲਤ ਤੋਂ ਜਿੱਥੋਂ ਗੈਗ ਆਰਡਰ ਲਿਆ ਗਿਆ, ਆਪੇ ਹੀ ਚਲੀ ਗਈ ਪੁਲਿਸ ਵਾਲੇ ਗੈਗ ਆਰਡਰ ਲੈਣ, ਕਿ ਜੱਜ ਸਾਹਿਬ ਨੇ ਪੁਲਿਸ ਨੂੰ, ਗਵਰਨਮੈਂਟ ਨੂੰ ਪੁੱਛਿਆ ਕਿ ਇਹ ਜਿਹੜੀ ਸੈਕਸ ਟੇਪ ਆਈ ਆ ਚੀਫ ਮਿਨਿਸਟਰ ਦੀ, ਕਿ ਤੁਸੀਂ ਇਸ ਦਾ ਕੋਈ ਫੋਰੈਂਸਿਕ ਲੈਬ ਤੋਂ ਇੰਡੀਪੈਂਡੈਂਟ ਕੋਈ ਸਰਟੀਫਿਕੇਟ ਲੈ ਕੇ ਆਏ ਹੋ? ਜੱਜ ਸਾਹਿਬ ਨੇ ਵੀ ਇੱਕ ਤਰਫਾ ਕਹਿਤਾ ਕਿ ਡਿਲੀਟ ਕਰ ਦਿਓ ਫੋਟੋਆਂ ਫੇਸਬੁੱਕ ਤੋਂ। ਉਹ ਤਾਂ ਫੋਸ ਜਿਹੜੀਆਂ ਚੱਲ ਗਈਆਂ, ਉਹ ਤਾਂ ਸਾਰੀ ਦੁਨੀਆ 'ਚ ਗੱਲ ਪਹੁੰਚ ਚੁੱਕੀ ਹੈ, ਜਿਹੜੀ ਬਦਨਾਮੀ ਹੋਣੀ ਸੀ ਉਹ ਤਾਂ ਹੋ ਚੁੱਕੀ ਹੈ। ਕਟਾਰੂ ਚੱਕ ਦੀ ਇੱਕ ਵਾਰੀ ਮੇਰੇ ਕੋਲ ਇਸ ਤਰ੍ਹਾਂ ਦੀ ਸੈਕਸ ਟੇਪ ਆਈ ਸੀ, ਐਕਸਪਲੋਇਟੇਸ਼ਨ ਇੱਕ ਨੌਜਵਾਨ ਬੱਚੇ ਦੀ, ਬਹੁਤ ਗੰਦੀ ਅਸ਼ਲੀਲ ਵੀਡੀਓ ਸੀਗੀ। ਮੈਂ ਗਵਰਨਰ ਪੰਜਾਬ ਕੋਲ ਗਿਆ ਉਸ ਵਕਤ। ਗਵਰਨਰ ਪੰਜਾਬ ਨੇ ਚੰਡੀਗੜ੍ਹ ਦੀ ਫੋਰੈਂਸਿਕ ਲੈਬ ਤੋਂ ਉਸ ਨੂੰ ਵੈਰੀਫਾਈ ਕਰਾਇਆ, ਉਹ ਠੀਕ ਪਾਈ ਗਈ। ਉਹ ਗੱਲ ਅਲੱਗ ਹੈ ਕਿ ਭਗਵੰਤ ਮਾਨ ਨੇ ਕਟਾਰੂ ਚੱਕ ਨੂੰ ਅੱਜ ਤੱਕ ਰੱਖਿਆ। ਉਹ ਇਹਨਾਂ ਨੂੰ ਮੁਬਾਰਕਬਾਦ ਹੈ ਕਿ ਤੁਸੀਂ ਇਸ ਤਰ੍ਹਾਂ ਦੇ ਬੰਦਿਆਂ ਨੂੰ ਆਪਣੀ ਕੈਬਨਿਟ 'ਚ ਰੱਖਦੇ ਹੋ। ਮਤਲਬ ਕਿਸੇ ਨੇ, ਕਿਸੇ ਆਪੋਜੀਸ਼ਨ ਨੇ ਇਹ ਅ, ਹਿੰਮਤ ਨਹੀਂ ਰੱਖੀ ਕਿ ਭਗਵੰਤ ਮਾਨ ਨੂੰ ਪੁੱਛਿਆ ਜਾਵੇ ਤੇ ਆਮ ਆਦਮੀ ਪਾਰਟੀ ਨੂੰ ਕਿ ਬਈ ਇਹ ਜਿਹੜੀ ਵੀਡੀਓ ਆਈ ਆ, ਕੀ ਤੁਸੀਂ ਇਹਦੀ ਕੋਈ ਜਾਂਚ ਕਰਾ ਕੇ ਕੋਈ ਲੋਕਾਂ ਦੀ ਡੋਮੇਨ ਵਿੱਚ ਸਰਟੀਫਿਕੇਟ ਰੱਖ ਸਕਦੇ? ਕਿਸੇ ਨੇ ਨਹੀਂ ਪੁੱਛਿਆ। ਮੈਂ ਬੜੇ ਅਰਸੇ ਤੋਂ ਚੱਕ ਰਿਹਾ ਮਸਲਾ, ਇੱਕ ਸੌ ਚੁਤਾਲੀ ਟੋਯੋਟਾ ਹਾਈਲੈਕਸ ਗੱਡੀਆਂ ਹੋਮ ਡਿਪਾਰਟਮੈਂਟ ਪੰਜਾਬ ਨੇ, ਹੋਮ ਮਿਨਿਸਟਰ ਕੌਣ ਹੈ? ਭਗਵੰਤ ਮਾਨ ਹੈ। ਬਿਲਿੰਗ ਕਿਹਦੇ ਨਾਮ ਤੇ? ਡੀਜੀਪੀ ਦੇ ਨਾਮ ਤੇ। ਤੁਸੀਂ ਤੇ ਮੈਂ ਅਗਰ ਇਹੀ ਗੱਡੀ ਟੋਯੋਟਾ ਹਾਈਲੈਕਸ ਹੀ ਲੈਣ ਜਾਈਏ, ਕਿਉਂਕਿ ਬਹੁਤ ਮਹਿੰਗੀ ਗੱਡੀ ਆ ਤੇ ਵਿਕਦੀ ਨਹੀਂਗੀ, ਦਸ ਤੋਂ ਪੰਦਰਾਂ ਲੱਖ ਰੁਪਇਆ ਹਰ ਗੱਡੀ ਦੇ ਪਿੱਛੇ ਕਮਿਸ਼ਨ ਮਿਲਦਾ। ਇਹਦੇ ਬਿੱਲ ਸਾਡੇ ਕੋਲ ਆ ਪੁਖਤਾ। ਲੇਕਿਨ ਪੰਜਾਬ ਸਰਕਾਰ ਨੇ ਜਦੋਂ ਇੱਕ ਸੌ ਚੁਤਾਲੀ ਗੱਡੀਆਂ ਲਈਆਂ, ਇੱਕ ਨਵੇਂ ਪੈਸੇ ਦਾ ਉਹਦੇ ਤੋਂ ਉਹ- ਉਹਨਾਂ ਤੋਂ ਡਿਸਕਾਊਂਟ ਨਹੀਂ ਮੰਗਿਆ, ਸੌ ਪਰਸੈਂਟ ਪੇਮੈਂਟ ਕੀਤੀ ਟੋਯੋਟਾ ਕਿਰਲੋਸਕਰ ਕੰਪਨੀ ਨੂੰ। ਇਹਦਾ ਮਤਲਬ ਹੈ ਕਿ ਉਹ ਪੈਸੇ ਸਾਰੇ ਸਰਕਾਰ ਨੇ ਖਜ਼ਾਨੇ ਦੇ ਤੁਹਾਡੇ ਤੇ ਮੇਰੇ ਦਿੱਤੇ ਤੇ ਕਿੱਕ ਬੈਕ ਵਿੱਚ ਕਮਿਸ਼ਨ ਕਮਾਇਆ ਗਿਆ। ਪੰਦਰਾਂ ਤੋਂ ਵੀਹ ਕਰੋੜ ਰੁਪਏ ਦੇ ਕਮਿਸ਼ਨ ਦੀ ਇਹਦੇ ਵਿੱਚ ਹੈ। ਅੱਜ ਲਿੰਕ ਰੋਡਸ ਦਾ ਬੜੇ ਵੱਡੇ ਘੁਟਾਲੇ ਆਏ। ਠੇਕੇਦਾਰਾਂ ਨੇ ਸਾਹਮਣੇ ਆਣ ਕੇ ਕਹਿਤਾ ਕਿ ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਇੱਕ ਟੇਲਰ ਮੇਡ ਪਾਲਿਸੀ ਕਰਕੇ ਜਿੰਨੇ ਛੋਟੇ ਠੇਕੇਦਾਰ ਸੀ ਸਾਰੇ ਕੱਢ ਦਿੱਤੇ ਬਾਹਰ, ਤੇ ਲਿੰਕ ਰੋਡਸ ਤੁਸੀਂ ਦੇਖ ਰਹੇ ਹੋ ਪਿੰਡਾਂ 'ਚ ਬਣ ਰਹੀਆਂ, ਹਲੇ ਬਣਾ ਕੇ ਜਾਂਦੇ ਨੇ ਤੇ ਹੱਥਾਂ ਨਾਲ ਚੱਕੀ ਆਉਂਦੇ ਲੋਕੀ। ਇਹ ਵੀ ਖੁਲਾਸਾ ਤੁਸੀਂ ਸਾਰਿਆਂ ਨੇ ਦੇਖ ਲਿਆ। ਭਗਵੰਤ ਮਾਨ ਦਾ ਰੌਲਾ ਪੈ ਰਿਹਾ। ਅ, ਗੁਰਚੇਤ ਚਿੱਤਰਕਾਰ ਕੋਈ ਛੋਟਾ ਮੋਟਾ ਬੰਦਾ ਨਹੀਂਗਾ, ਪ੍ਰਸਿੱਧ ਕਲਾਕਾਰ ਹੈ ਪੰਜਾਬ ਦਾ। ਉਹਨੇ ਕਿਹਾ ਕਿ ਅਠਾਈ ਸੌ ਕਿੱਲਾ ਭਗਵੰਤ ਮਾਨ ਨੇ ਆਸਟ੍ਰੇਲੀਆ, ਸ਼ਾਇਦ ਪਰਥ ਦੇ ਇਲਾਕੇ ਦੇ ਵਿੱਚ ਖਰੀਦਿਆ ਹੋਇਆ। ਕਿਸੇ ਆਪੋਜੀਸ਼ਨ ਦੇ ਆਦਮੀ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਇਹ ਜਿਹੜਾ ਅਠਾਈ ਸੌ ਕਿੱਲੇ ਦੀ ਕੋਈ ਜਾਂਚ ਹੋਣੀ ਚਾਹੀਦੀ? ਮੈਂ ਇਹ ਪੁੱਛਿਆ ਸੀਗਾ ਕਿ ਗਵਰਨਮੈਂਟ ਵਾਈਟ ਪੇਪਰ ਜਾਰੀ ਕਰੇ ਕਿ ਭਗਵੰਤ ਮਾਨ ਦੇ ਮਦਰ, ਇੱਕ ਰਿਟਾਇਰਡ ਟੀਚਰ ਦੇ ਘਰ ਵਾਲੀ, ਇੱਕ ਹਾਊਸ ਵਾਈਫ, ਗਿਆਰਾਂ ਵਾਰ ਆਸਟ੍ਰੇਲੀਆ ਗਈ ਹੈ, ਫਰਸਟ ਕਲਾਸ ਵਿੱਚ ਟਰੈਵਲ ਕੀਤਾ। ਕੋਈ ਉਹਦੇ ਚ ਅ, ਸਰਕਾਰ ਵਾਈਟ ਪੇਪਰ ਜਾਰੀ ਕਰੇਗੀ ਕਿ ਇਹ ਕਾਹਦੇ ਲਈ ਜਾਂਦੇ ਨੇ? ਭਗਵੰਤ ਮਾਨ ਦੀਆਂ ਜੁੱਤੀਆਂ ਦੇ ਰਾਖੇ ਪੁਲਿਸ ਵਾਲੇ ਦੋ ਖੜੇ ਕੀਤੇ, ਕੋਈ ਬਹੁਤ ਕੀਮਤੀ ਜੁੱਤੀ ਸੀ, ਸ਼ਾਇਦ ਸਾਢੇ ਤਿੰਨ ਲੱਖ ਰੁਪਏ ਦੇ ਬੂਟ ਪਾਏ ਹੋਏ ਸੀ ਆਮ ਜਿਹੇ ਬੰਦਿਆਂ ਨੇ। ਕਿਸੇ ਆਪੋਜੀਸ਼ਨ ਦੇ ਪਾ- ਆਦਮੀ ਲੀਡਰ ਨੇ ਉਹਨੂੰ ਟਵੀਟ ਕਰਨ ਦੀ ਕੋਸ਼ਿਸ਼ ਕੀਤੀ ਜਾਂ ਚਲੋ ਸੋਸ਼ਲ ਮੀਡੀਆ ਤੇ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਕਹਿੰਦੇ ਅਸੀਂ ਕੱਟੜ ਇਮਾਨਦਾਰ ਤੇ ਆਮ ਜਿਹੇ ਬੰਦੇ ਆ, ਵੀ ਸਾਢੇ ਤਿੰਨ ਲੱਖ ਰੁਪਏ ਦੇ ਤੁਸੀਂ ਬੂਟ ਪਾਈ ਫਿਰਦੇ ਹੋ?
ਇਸ ਤੋਂ ਇਲਾਵਾ ਇੰਨੇ ਰੈਗੂਲਰ ਇਸ਼ੂਜ਼ ਆ ਰਹੇ ਨੇ ਪੰਜਾਬ ਦੇ ਵਿੱਚ, ਪਾਣੀਆਂ ਦੇ ਮੁੱਦੇ ਨੇ, ਜੋ ਪੋਲਿਊਸ਼ਨ ਫੈਲਾਈ ਜਾ ਰਹੀ ਆ, ਵੱਡੇ ਕਾਰਪੋਰੇਟ ਤੇ ਇੰਡਸਟਰੀਅਲ ਹਾਊਸਾਂ ਤੋਂ ਲੋਕਾਂ ਨੂੰ ਜ਼ਹਿਰ ਫੈਲਾਇਆ ਜਾ ਰਿਹਾ। ਅਨਫੋਰਚੂਨੇਟਲੀ ਕਿਸੇ ਆਪੋਜੀਸ਼ਨ ਲੀਡਰ ਨੇ ਇਸ ਗੱਲ ਨੂੰ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ। ਹਾਂ, ਕੌਣ ਪੁੱਛਦੇ ਨੇ? ਜਿਹੜੇ ਐਕਟਿਵਿਸਟ ਨੇ ਪੰਜਾਬ ਦੇ ਵਿੱਚ। ਕੋਈ ਕੋਈ ਪਾਣੀਆਂ ਦਾ ਐਕਟਿਵਿਸਟ ਬਣ ਗਿਆ, ਕੋਈ ਆਰਟੀਆਈ ਦਾ ਐਕਟਿਵਿਸਟ ਬਣ ਗਿਆ, ਕੋਈ ਕਿਸੇ ਨੇ ਕੋਈ ਮੁੱਦਾ ਚੱਕ ਲਿਆ ਔਰ ਸੋਸ਼ਲ ਮੀਡੀਆ ਤੇ ਬੈਠੇ ਜਿਹਨੂੰ ਨੈਟੀਜ਼ਨਸ ਕਹਿੰਦੇ ਨੇ ਆਪਾਂ, ਸਿਟੀਜ਼ਨਸ ਨਹੀਂ, ਨੈਟੀਜ਼ਨਸ ਜਿਹੜੇ ਲੋਕ ਇਸਤੇਮਾਲ ਕਰਦੇ ਨੇ, ਉਹ ਰੋਜ਼ ਸਰਕਾਰ ਨੂੰ ਸਵਾਲ ਪੁੱਛਦੇ ਨੇ ਔਰ ਇਹਨਾਂ ਦੀ ਅਕਾਊਂਟੇਬਿਲਿਟੀ ਹੋਲਡ ਕਰ ਰਹੇ। ਤਾਂ ਲੋਕਾਂ ਨੂੰ ਲੱਗਿਆ ਕਿ ਜਿਹੜਾ ਕੰਮ ਆਪੋਜੀਸ਼ਨ ਦਾ ਸੀਗਾ, ਬਈ ਇਹ ਤਾਂ ਕੰਮ ਹੋਰ ਲੋਕ ਕਰ ਰਹੇ ਨੇ, ਤੇ ਫਿਰ ਕੀ ਜ਼ਰੂਰੀ ਹੈ ਕਿ ਆਪੋਜੀਸ਼ਨ ਨੂੰ ਅਸੀਂ ਵੋਟ ਪਾਈਏ? ਫਿਰ ਅਸੀਂ ਕਿਉਂ ਨਾ ਸਿੱਧਾ ਸਰਕਾਰ ਨੂੰ ਵੋਟ ਪਾ ਦਈਏ? ਇਹ ਵੀ ਇੱਕ ਬਹੁਤ ਵੱਡਾ ਫੈਕਟਰ ਹੈ। ਤਾਂ ਮੈਂ ਉਮੀਦ ਕਰਦਾ ਕਿ ਆਪੋਜੀਸ਼ਨ ਤਮਾਮ ਔਰ ਸਾਡੀ ਪਾਰਟੀ ਦੇ ਲੀਡਰਸ ਬਿਲਕੁਲ ਨਿਚਿੱਕ ਹੋ ਕੇ, ਨਿਡਰ ਹੋ ਕੇ, ਅੱਖ 'ਚ ਅੱਖ ਪਾ ਕੇ ਇਸ ਗੱਲ ਦਾ, ਹਰ ਅ, ਪੰਜਾਬ ਨਾਲ ਕੀਤੀ ਗਈ ਧੱਕੇਸ਼ਾਹੀ, ਹਰ ਪੰਜਾਬ ਦੇ ਨਾਲ ਕੀਤੀ ਗਈ ਬੇਇਨਸਾਫੀ, ਚਾਹੇ ਉਹ ਸਿੱਖਾਂ ਨਾਲ ਬੇਇਨਸਾਫੀ ਆ, ਚਾਹੇ ਉਹ ਕਿਸਾਨਾਂ ਨਾਲ ਬੇਇਨਸਾਫੀ ਆ, ਚਾਹੇ ਉਹ ਦੁਕਾਨਦਾਰਾਂ ਨਾਲ ਬੇਇਨਸਾਫੀ ਆ, ਚਾਹੇ ਉਹ ਦਲਿਤ ਵਰਗ ਦੇ ਨਾਲ ਬੇਇਨਸਾਫੀ ਆ, ਉਹਦਾ ਜਵਾਬ ਭਗਵੰਤ ਮਾਨ ਨੂੰ ਦੇਣਾ ਪਵੇਗਾ। ਇੱਥੇ ਮੇਨ ਸਟ੍ਰੀਮ ਵੀ ਚੁੱਪ ਹੋ ਗਿਆ ਆਣ ਕੇ। ਮੀਡੀਆ, ਤੁਸੀਂ ਕਦੀ ਕਿਸੇ ਮੀਡੀਆ ਨੂੰ ਪੁੱਛਿਆ ਕਿ ਕਟਾਰੂ ਚੱਕ ਬਾਰੇ ਭਗਵੰਤ ਮਾਨ ਤੁਹਾਡਾ ਕੀ ਓਪੀਨੀਅਨ, ਤੁਸੀਂ ਕਿਉਂ ਨਹੀਂ ਐਕਸ਼ਨ ਲਾਇਆ? ਡੀਆਈਜੀ ਭੁੱਲਰ, ਜਿਹਨੂੰ ਸੀਬੀਆਈ ਤਾਂ ਫੜ ਸਕਦੀ ਆਣ ਕੇ ਦਿੱਲੀਓਂ, ਤੁਹਾਡੀ ਵਿਜੀਲੈਂਸ ਜਿਹੜੀ ਤੁਸੀਂ ਕਹਿੰਦੇ ਸਾਡਾ ਚੌਕਸੀ ਵਿਭਾਗ ਆ, ਇਹ ਕਿਉਂ ਫੇਲ ਹੋ ਗਈ? ਤੁਸੀਂ ਇਸ ਨੂੰ ਕਿਉਂ ਨਹੀਂ ਫੜਿਆ? ਕਿਸੇ ਨੇ ਪੁੱਛਿਆ ਕਿ ਤੁਸੀਂ ਟੋਯੋਟਾ ਹਾਈਲੈਕਸ ਦੀ ਇੱਕ ਸੌ ਚੁਤਾਲੀ ਗੱਡੀਆਂ ਦਾ ਇਲਜ਼ਾਮ ਲੱਗ ਰਿਹਾ ਕਿ ਤੁਸੀਂ ਪੰਦਰਾਂ ਵੀਹ ਕਰੋੜ ਰੁਪਇਆ ਖਾ ਗਏ? ਕਿਸੇ ਨੇ, ਕਿਸੇ ਮੀਡੀਆ ਨੇ ਮਾਈਕ ਰੱਖ ਕੇ ਭਗਵੰਤ ਮਾਨ ਨੂੰ ਪੁੱਛਿਆ? ਕਿਸੇ ਮੇਨ ਸਟ੍ਰੀਮ ਮੀਡੀਆ ਨੇ ਭਗਵੰਤ ਨੂੰ ਪੁੱਛਿਆ ਕਿ ਤੁਹਾਡੀ ਜਿਹੜੀ ਸੈਕਸ ਟੇਪ ਆਈ ਸੀ, ਇਹਦੀ ਫੋਰੈਂਸਿਕ ਲੈਬ ਤੋਂ ਤੁਸੀਂ ਜਾਂਚ ਕਿਉਂ ਨਹੀਂ ਕਰਵਾਈ? ਜਾਂ ਹੋਰ ਜਿਹੜੇ ਮੁੱਦੇ ਆਏ ਨੇ ਪੰਜਾਬ ਦੇ ਵਿੱਚ, ਇਹਦੇ ਵਿੱਚ ਅਗਰ ਆਪੋਜੀਸ਼ਨ ਆਪਣੇ ਰੋਲ ਅਦਾ ਕਰਨ ਵਿੱਚ ਪਿੱਛੇ ਰਹਿ ਰਹੀ ਆ, ਤਾਂ ਮੈਨੂੰ ਦੁੱਖ ਤੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਅ, ਜਮਹੂਰੀਅਤ ਦਾ ਚੌਥਾ ਸਤੰਭ, ਜਿਹਨੂੰ ਅਸੀਂ ਮੀਡੀਆ ਕਹਿੰਦੇ, ਇੰਡੀਪੈਂਡੈਂਟ ਮੀਡੀਆ, ਉਹ ਵੀ ਫੇਲ ਹੋ ਰਿਹਾ ਵਾ, ਉਹ ਨਹੀਂ ਪੁੱਛ ਰਿਹਾ ਔਰ ਮੇਰਾ ਖਿਆਲ ਹੈ ਕਿ ਰੂਟੀਨ ਜਿਹੀਆਂ ਖਬਰਾਂ ਲਾ ਕੇ ਤੇ ਵਨ ਵੇ ਸਪੀਚ ਕਰਕੇ ਉਹ ਲੰਘ ਜਾਂਦੇ ਨੇ। ਔਰ ਇਹਦੇ ਵਿੱਚ ਮੈਂ ਦਾਦ ਦੇਣਾ ਚਾਹੂੰਗਾ ਜਿਹੜਾ ਆਰਗੈਨਿਕ ਇੰਡੀਪੈਂਡੈਂਟ ਮੀਡੀਆ, ਜਿਹਨਾਂ ਨੂੰ ਭਗਵੰਤ ਮਾਨ ਕਹਿੰਦਾ ਕਿ ਇਹਨਾਂ ਨੂੰ ਕੁਝ, ਕੀ ਕਿਹਾ ਸੀ ਉਹਨੇ, ਕਿ ਟੁਕੜੇ ਅ, ਬੁਰਕੀਆਂ ਪੈ ਗਈਆਂ ਹੋਣਗੀਆਂ। ਰਤਨਦੀਪ ਸਿੰਘ ਧਾਲੀਵਾਲ ਵਰਗੇ ਬੰਦੇ, ਮਨਿੰਦਰਜੀਤ ਸਿੰਘ ਸਿੱਧੂ ਵਰਗੇ, ਈਵਨ ਲੋਕਨਾਥ ਵਾਲੇ ਸੁਖਵਿੰਦਰ ਸਿੱਧੂ ਵਰਗੇ, ਅ, ਅੱਖਰ ਚੈਨਲ ਵਰਗੇ, ਆਮ ਸੌਰੀ ਅਗਰ ਮੇਰੇ ਕੋਲ ਕੋਈ ਨਾਮ ਰਹਿ ਗਿਆ ਹੋਊਗਾ, ਜਸ।